Waheguruji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhi Shri Guru Gobind Singh ji. ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਸਾਖੀ ਬਾਰ੍ਹਵੀਂ, ਕਾਜੀਆਂ ਦੀ ਈਰਖਾ। ਬਾਦਸ਼ਾਹ ਬਹਾਦਰ ਸ਼ਾਹ ਦੀ ਸਤਿਗੁਰੂ ਜੀ ਨਾਲ ਮਿੱਤਰਤਾ ਹੋਈ ਨੂੰ ਦੇਖ ਕੇ ਦਿੱਲੀ ਦੇ ਕਾਜ਼ੀ ਤੇ ਮੁੱਲਾ ਬਹੁਤ ਤੰਗ ਹੋਏ। ਉਹ ਔਰੰਗਜ਼ੇਬ ਨੂੰ ਬੁੱਧੂ ਬਣਾ ਕੇ ਹਿੰਦੂਆਂ ਨੂੰ ਲੁੱਟਦੇ ਤੇ ਮਾਰਦੇ ਰਹੇ ਸਨ। ਹੁਣ ਉਹਨਾਂ ਦਾ ਦਾਅ ਨਹੀਂ ਸੀ ਲੱਗਦਾ। ਉਹ ਇਕੱਠੇ ਹੋ ਕੇ ਸਲਾਹੀਂ ਕਰਨ ਲੱਗੇ ਕਿ ਉਹਨਾਂ ਵਿੱਚੋਂ ਬਹੁਤਿਆਂ ਨੇ ਬਾਦਸ਼ਾਹ ਨੂੰ ਕਿਹਾ, ਜਹਾਂ ਪਨਾਹ, ਪਿਛਲੇ ਬਾਦਸ਼ਾਹ ਦੀ ਤਰ੍ਹਾਂ ਇਸਲਾਮ ਨੂੰ ਵਧਾਉਣ ਦਾ ਯਤਨ ਕਰੋ। ਮੁਸਲਮਾਨਾਂ ਦੀ ਗਿਣਤੀ ਵਧਣੀ ਚਾਹੀਦੀ ਹੈ। ਇਹ ਸੁਣ ਕੇ ਬਹਾਦਰ ਸ਼ਾਹ ਨੇ ਪੁੱਛਿਆ, ਗਿਣਤੀ ਕਿਵੇਂ ਵਧੇਗੀ? ਕਾਜ਼ੀ: ਹਿੰਦੂਆਂ ਨੂੰ ਮੁਸਲਮਾਨ ਕਰਨ ਤੇ। ਹਿੰਦੂਆਂ ਨਾਲ ਪਿਆਰ ਮੇਲ ਦਾ ਸਲੂਕ ਨਾ ਕਰੋ, ਉਹਨਾਂ ਨੂੰ ਤੰਗ ਕਰੋ, ਉਹ ਜ਼ਰੂਰ ਮੁਸਲਮਾਨ ਹੋ ਜਾਣਗੇ। ਤੁਸੀਂ ਹਿੰਦ ਦੇ ਪੀਰ ਨੂੰ ਕੋਲ ਰੱਖ ਰਹੇ ਹੋ, ਉਹ ਆਪਣੇ ਮੱਤ ਦਾ ਪ੍ਰਚਾਰ ਕਰ ਰਿਹਾ ਹੈ। ਹਿੰਦੂ ਦਿੱਲੀ ਦੇ ਹਿੰਦੂ ਹੁਣ ਕਿਸੇ ਮੁਸਲਮਾਨ ਕਾਜ਼ੀ, ਸੈਯਦ ਜਾਂ ਪੀਰ ਦਾ ਕੋਈ ਸਤਿਕਾਰ ਨਹੀਂ ਕਰਦੇ। ਇਹ ਵਤੀਰਾ ਤਾਂ ਇਸਲਾਮ ਵਾਸਤੇ ਇੱਕ ਮਹਾਨ ਖਤਰਾ ਬਣ ਜਾਵੇਗਾ। ਇਸ ਵਤੀਰੇ ਨੂੰ ਬਦਲੋ, ਆਪਣੇ ਪਿਤਾ ਵਾਂਗ ਇਸਲਾਮ ਦੀ ਸੇਵਾ ਕਰੋ। ਬਹਾਦਰ ਸ਼ਾਹ ਚੁੱਪਚਾਪ ਸਭ ਕੁਝ ਸੁਣਦਾ ਰਿਹਾ। ਜਦੋਂ ਕਾਜ਼ੀ ਮਨਾ ਭਾਵ ਮਨੋਭਾਵਾਂ ਨੂੰ ਪ੍ਰਗਟ ਕਰ ਬੈਠਾ ਤਾਂ ਬਹਾਦਰ ਸ਼ਾਹ ਨੇ ਉਸ ਨੂੰ ਜਵਾਬ ਦਿੱਤਾ, ਹਿੰਦ ਗੁਲਾਮ ਰਹਿ ਸਕਦਾ ਹੈ, ਪਰ ਇਸ ਵਿੱਚੋਂ ਝਗੜੇ ਨਹੀਂ ਮੁੱਕ ਸਕਦੇ, ਕਿਉਂਕਿ ਤੁਸੀਂ ਲੋਕ ਬਾਦਸ਼ਾਹ ਨੂੰ ਕੁਰਾਹੇ ਪਾਉਂਦੇ ਹੋ। ਤੰਗ ਕਰਕੇ, ਲੁੱਟ ਕੇ, ਮਾਰ-ਮਾਰ ਕੇ ਵਧਾਇਆ ਹੋਇਆ ਸਦੀਵ ਕਾਲ ਵਾਸਤੇ ਵਧਿਆ ਨਹੀਂ ਰਹਿ ਸਕਦਾ। ਉਹ ਬਹੁਤ ਛੇਤੀ ਖਤਮ ਹੋ ਜਾਵੇਗਾ। ਹਿੰਦੂਆਂ ਨੂੰ ਦੁਸ਼ਮਣ ਬਣਾ ਕੇ ਮੁਗਲ ਬਾਦਸ਼ਾਹੀ ਨੇ ਕੁਝ ਖੱਟਿਆ ਨਹੀਂ, ਗਵਾਇਆ ਹੈ। ਦੂਸਰੀ ਰਹੀ ਹਿੰਦ ਦੇ ਪੀਰ ਦੀ ਗੱਲ, ਇਹਨਾਂ ਨੂੰ ਤਾਂ ਮੈਂ ਆਪਣੇ ਕੋਲ ਰੱਖ ਰਿਹਾ ਹਾਂ, ਇਹਨਾਂ ਦੀ ਸਹਾਇਤਾ ਕਰਦਾ ਹਾਂ। ਇਹ ਸਭ ਕੁਝ ਮੇਰੇ ਨਿੱਜੀ ਜੀਵਨ ਨਾਲ ਸੰਬੰਧਿਤ ਮਾਮਲਾ ਹੈ, ਦੂਸਰਾ ਇਹ ਨਹੀਂ ਸੋਚ ਸਕਦਾ। ਮੈਂ ਬਹੁਤ ਕੁਝ ਸੋਚ ਸਕਦਾ ਹਾਂ ਕਿ ਮੈਂ ਉਹਨਾਂ ਨੂੰ ਰੱਖਣਾ ਹੈ ਜਾਂ ਨਹੀਂ। ਇਸ ਮਾਮਲੇ ਵਿੱਚ ਤੁਸੀਂ ਦਖਲ ਨਾ ਦੇਵੋ। ਇਸਲਾਮ ਵਧੇਗਾ ਪਿਆਰ ਨਾਲ ਤੇ ਚੰਗੇ ਅਮਲਾਂ ਨਾਲ, ਖੂਨ ਖਰਾਬੇ ਨਾਲ ਨਹੀਂ। ਕਾਜ਼ੀ: ਆਪ ਦੇ ਇਸ ਨਰਮ ਸੁਭਾਅ ਦਾ ਫਲ ਇਹ ਹੋਵੇਗਾ ਕਿ ਹਿੰਦੂ ਸਿਰ ਚੁੱਕ ਲੈਣਗੇ। ਮੁਗਲ ਹਕੂਮਤ ਨੂੰ ਨਸ਼ਟ ਕਰਨ ਵਾਸਤੇ ਦਲਾਂ ਦੇ ਦਲ ਉੱਠ ਖਲੋਣਗੇ। ਪੰਜਾਬ ਵੱਲੋਂ ਵੀ ਖਬਰਾਂ ਆ ਰਹੀਆਂ ਹਨ ਕਿ ਹਿੰਦ ਦਾ ਪੀਰ ਦਿੱਲੀ ਬੈਠਾ ਹੈ, ਪਰ ਉਹਦੇ ਸਿੰਘ ਸਰਹੰਦ ਲੁੱਟਣ ਦੀਆਂ ਸਲਾਹਾਂ ਕਰ ਰਹੇ ਹਨ। ਉਹ ਪੰਜਾਬ ਉੱਤੇ ਕਬਜ਼ਾ ਕਰ ਲੈਣਾ ਚਾਹੁੰਦੇ ਹਨ। ਸੂਬਾ ਸਰਹੰਦ ਵਜ਼ੀਰ ਖਾਂ ਵੀ ਰਾਤ ਦਾ ਦਿੱਲੀ ਪੁੱਜ ਗਿਆ ਹੈ। ਉਹ ਸਾਰਾ ਹਾਲ ਆਪ ਨੂੰ ਦੱਸੇਗਾ। ਮੈਨੂੰ ਤਾਂ ਉਸਨੇ ਜੋ ਕੁਝ ਦੱਸਿਆ ਹੈ, ਉਸ ਤੋਂ ਮੈਂ ਤਾਂ ਡਰ ਗਿਆ ਹਾਂ। ਇਸਲਾਮ ਖਤਰੇ ਵਿੱਚ ਹੈ। ਇਸ ਵੇਲੇ ਜਿਹਾਦ ਕਰਨਾ ਜ਼ਰੂਰੀ ਹੈ। ਕਾਜ਼ੀ ਦੀ ਇਸ ਗੱਲ ਦਾ ਉੱਤਰ ਬਾਦਸ਼ਾਹ ਨੇ ਇਉਂ ਦਿੱਤਾ, ਜਿਹੜਾ ਰਾਜ ਦੇ ਖਿਲਾਫ ਬਗਾਵਤ ਕਰੇਗਾ, ਉਸ ਦਾ ਮੈਂ ਸਿਰ ਕੁਚਲ ਦੇਵਾਂਗਾ। ਬਾਗੀ ਸਦਾ ਰਾਜ ਦਾ ਦੁਸ਼ਮਣ ਹੁੰਦਾ ਹੈ ਤੇ ਮੈਂ ਉਸ ਨੂੰ ਸਜ਼ਾਏ ਮੌਤ ਦਿੱਤੀ ਹੈ। ਮੈਂ ਸਾਰੀਆਂ ਗੱਲਾਂ ਸਮਝਦਾ ਹਾਂ। ਬਾਕੀ ਰਹੀ ਵਜ਼ੀਰ ਖਾਂ ਦੀ ਗੱਲ, ਉਹ ਝੂਠ ਬੋਲਦਾ ਹੈ। ਉਸਨੇ ਆਪ ਮਾੜੇ ਕਰਮ ਕੀਤੇ ਹਨ। ਹਿੰਦ ਦੇ ਪੀਰ ਦੇ ਮਾਸੂਮ ਬੱਚਿਆਂ ਨੂੰ ਕੰਧ ਵਿੱਚ ਚਿਣਿਆ ਹੈ। ਜ਼ਰੂਰੀ ਹੈ ਕਿ ਉਹ ਡਰਦਾ ਹੋਵੇ। ਮੌਤ ਤੇ ਸਜ਼ਾ ਤੋਂ ਡਰਦਾ ਹੋਇਆ ਉਹ ਹਿੰਦ ਦੇ ਪੀਰ, ਹਿੰਦੂਆਂ ਤੇ ਸਿੱਖਾਂ ਬਾਰੇ ਝੂਠੀਆਂ ਸਾਜ਼ਿਸ਼ਾਂ ਘੜ ਰਿਹਾ ਹੈ। ਉਸ ਨਾਲ ਵੀ ਗੱਲ ਹੋ ਜਾਵੇਗੀ। ਉਹ ਸਵੇਰੇ ਮੈਨੂੰ ਮਿਲੇ। ਅੱਛਾ, ਬਾਦਸ਼ਾਹ ਸਲਾਮਤ ਦੀ ਮਰਜ਼ੀ। ਮੈਂ ਤਾਂ ਸੱਚੀਆਂ ਤੇ ਬਾਦਸ਼ਾਹ ਦੇ ਭਲੇ ਦੀਆਂ ਗੱਲਾਂ ਕਰਨ ਆਇਆ ਸਾਂ, ਹੋਰ ਮੇਰਾ ਕੋਈ ਮਨੋਰਥ ਨਹੀਂ। ਜੇ ਅਸਾਂ ਦੀ ਸਲਾਹ ਚੰਗੀ ਨਹੀਂ ਤਾਂ ਅੱਗੇ ਨੂੰ ਚੁੱਪ ਰਹਾਂਗੇ। ਪਰ ਮੁਸਲਮਾਨ ਕਾਜ਼ੀਆਂ, ਸੈਯਦਾਂ ਤੇ ਪੀਰਾਂ ਵਿੱਚ ਗੁੱਸੇ ਦੀ ਲਹਿਰ ਦੌੜ ਰਹੀ ਹੈ। ਉਹ ਸ਼ਰ੍ਹਾ ਨੂੰ ਕਾਇਮ ਰੱਖਣਾ ਚਾਹੁੰਦੇ ਹਨ। ਸਾਰੀਆਂ ਮਸੀਤਾਂ ਵਿੱਚ ਚਰਚਾ ਹੋ ਰਹੀ ਹੈ। ਇਹ ਵੀ ਪਤਾ ਲੱਗਾ ਹੈ ਕਿ ਪਰਸੋਂ ਹਿੰਦ ਦੇ ਪੀਰ ਸਤਿਗੁਰੂ ਜੀ ਨੇ ਸੈਂਕੜੇ ਹਿੰਦੂਆਂ ਨੂੰ ਆਬੇ ਹਯਾਤ ਪਿਲਾ ਕੇ ਹਥਿਆਰ ਦਿੱਤੇ ਹਨ ਤੇ ਗੈਰ ਮੱਤਾਂ ਨਾਲ ਲੜਨ ਦੀ ਸਿੱਖਿਆ ਦਿੱਤੀ ਹੈ। ਇਹ ਇਸਲਾਮ ਵਾਸਤੇ ਖ਼ਤਰਾ ਹੈ। ਇਸ ਪੀਰ ਨੂੰ ਅਨੰਦਪੁਰ ਤੋਂ ਉਜਾੜਨ ਦਾ ਇਹੋ ਮਤਲਬ ਸੀ ਕਿ ਮੁਗਲ ਸਰਕਾਰ ਤੇ ਇਸਲਾਮ ਦੇ ਵਿਰੁੱਧ ਫੌਜ ਇਕੱਠੀ ਕਰ ਰਿਹਾ ਹੈ। ਕਈ ਲੜਾਈਆਂ ਵੀ ਲੜੀਆਂ ਹਨ। ਅਸਾਂ ਦੀ ਤਾਂ ਇਹ ਰਾਏ ਹੈ ਕਿ ਐਸੇ ਪੀਰ ਨੂੰ ਬੰਦੀਖਾਨੇ ਰੱਖਣਾ ਚਾਹੀਦਾ ਹੈ। ਇਸ ਤਰ੍ਹਾਂ ਖੁੱਲ੍ਹਾ ਰੱਖਣਾ ਠੀਕ ਨਹੀਂ। ਕਾਜ਼ੀ ਇਉਂ ਈਰਖਾ ਦਾ ਭਾਂਬੜ ਬਾਲ ਕੇ ਤੁਰ ਗਿਆ। ਜਾਂਦਾ ਹੋਇਆ ਉਹ ਵੀ ਡਰ ਦੇ ਗਿਆ ਕਿ ਬਾਦਸ਼ਾਹ ਨੂੰ ਕਾਜ਼ੀ ਤੇ ਮੁੱਲਾ ਇਕੱਠੇ ਹੋ ਕੇ ਪੁੱਛਣਗੇ ਕਿ ਉਹ ਇਸਲਾਮ ਦੇ ਦੁਸ਼ਮਣ ਨਾਲ ਕਿਉਂ ਰਹਿ ਰਿਹਾ ਹੈ। ਬਾਦਸ਼ਾਹ ਸੋਚੀਂ ਪੈ ਗਿਆ। ਉਹ ਜਾਣਦਾ ਸੀ ਕਿ ਮੁਗਲਾਂ ਦੀ ਬਾਦਸ਼ਾਹਤ ਸ਼ਰ੍ਹਾ ਦੀ ਗੁਲਾਮ ਹੈ ਕਿ ਇਸ ਦੇ ਚੌਗਿਰਦੇ ਸ਼ਰ੍ਹਾ ਦੀਆਂ ਤਿੱਖੀਆਂ ਛੁਰੀਆਂ ਸਨ। ਉਹ ਕਿਵੇਂ ਤੇ ਕੀ ਕਰੇ? ਦੂਸਰੇ ਹੱਥ ਹਿੰਦ ਦੇ ਪੀਰ ਸਤਿਗੁਰੂ ਜੀ ਨਾਲ ਵਿਗਾੜਨੀ ਠੀਕ ਨਹੀਂ, ਕਿਉਂਕਿ ਹਰ ਪਾਸੇ ਹਿੰਦੂ ਬਗਾਵਤ ਕਰਨ ਦੀ ਤਿਆਰੀ ਕਰ ਰਹੇ ਹਨ। ਰਾਜਾ ਅਜੀਤ ਸਿੰਘ, ਜੈ ਸਿੰਘ ਵਰਗੇ ਜੋ ਹਿਮਾਇਤੀ ਹਨ, ਜੇ ਇਹ ਵਿਗਾੜ ਵਿਗੜ ਬੈਠੇ ਤਾਂ ਹਨੇਰ ਆ ਜਾਵੇਗਾ। ਕਿਸੇ ਪਾਸੇ ਜੋਗੇ ਨਹੀਂ ਰਹਾਂਗੇ। ਦੋ ਦੋ ਲੱਖ ਜਵਾਨ ਇਹਨਾਂ ਦੇ ਕੋਲ ਹੈ। ਇਹ ਪੀਰ ਕਰਾਮਾਤੀ ਹੈ। ਕਰਾਮਾਤ ਨਾਲ ਸਾਰੇ ਲੋਕਾਂ ਨੂੰ ਵੱਸ ਕਰੀ ਜਾਂਦਾ ਹੈ। ਆਜ਼ਮ ਨੂੰ ਕਰਾਮਾਤ ਨਾਲ ਹੀ ਹਰਾਇਆ ਤੇ ਮਰਵਾਇਆ ਹੈ। ਹੋਰ ਕੀ ਹੋ ਸਕਦਾ ਹੈ? ਕੋਈ ਨਵਾਂ ਪੈਂਤੜਾ ਬਦਲੋ। ਕਾਜ਼ੀ ਲੋਕ ਮੂਰਖ ਹਨ, ਬੁਰਾ ਭਲਾ ਨਹੀਂ ਸੋਚਦੇ, ਸ਼ਰ੍ਹਾ ਦੀ ਚੋਟ ਲਾਈ ਜਾਂਦੇ ਹਨ। ਇਹ ਨਹੀਂ ਖਿਆਲ ਕਰਦੇ ਕਿ ਸਾਰਾ ਮਾਮਲਾ ਕੀ ਹੈ, ਕਿਸ ਤਰ੍ਹਾਂ ਨਜਿੱਠਿਆ ਜਾਵੇਗਾ। ਬਹਾਦਰ ਸ਼ਾਹ ਘਬਰਾ ਗਿਆ। ਉਸ ਨੂੰ ਨਾ ਸੁੱਝੇ ਨਾ ਕਿ ਉਹ ਕੀ ਕਰੇ। ਦਿਲ ਦੀ ਬੇਚੈਨੀ ਨੂੰ ਦੂਰ ਕਰਨ ਵਾਸਤੇ ਉਹ ਆਪਣੇ ਹਾਕਮਾਂ ਵਿੱਚੋਂ ਉੱਠ ਕੇ ਸਤਿਗੁਰੂ ਜੀ ਵੱਲ ਚਲਿਆ ਗਿਆ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।